ਕੋਈ ਬੰਦਾ ਜੱਫਾ ਪਾਵੇ ਨਾ ਪਾਵੇ, ਮੈਂ ਉਹਦੀ ਕੁਆਲਿਟੀ ਵੇਖ ਕੇ ਦੱਸ ਦੂੰ ਇਹ ਅੱਗੇ ਜਾ ਕੇ ਤਕੜਾ ਹੋਊਗਾ। ਹੁਣ ਏਕਮ ਜਦੋਂ ਆਪਣੀ ਟੀਮ 'ਚ ਆਇਆ ਸੀ, ਇਹ ਆਉਂਦਿਆਂ ਜੱਫੇ ਲਾਉਣ ਲੱਗ ਪਿਆ ਸੀ। ਆਪਾਂ ਨੂੰ ਪਤਾ ਹੀ ਨਾ ਇਹਦੇ 'ਚ ਕੁਆਲਿਟੀ ਆ। ਆਪਾਂ ਮੰਨਿਆ ਤਾਂ ਹੈਗਾ ਨਾ ਕੁਆਲਿਟੀ ਆ ਵੀ ਇਹ ਜੇ ਆਊਗਾ, ਆਪਣੇ ਨਾਲ ਖੇਡੂਗਾ, ਇਹ ਅਪ ਹੋਊਗਾ। ਆਪਾਂ ਕੁਆਲਿਟੀ ਵਜੋਂ ਹੀ ਆ ਨਾ। ਹੁਣ ਇੱਕ ਚੀਜ਼ ਵੇਖ ਲਈ, ਇੱਕ ਬੰਦੇ ਦੀ ਬਾਡੀ ਹੈਗੀ ਆ, ਉਹਨੂੰ ਮੈਚਾਂ ਦੀ ਕਮੀ ਆ, ਖੁਰਾਕ ਦੀ ਕਮੀ ਆ, ਆਪਾਂ ਉਹ ਤੇ ਪੂਰੀ ਕਰ ਲਾਂਗੇ। ਜਿਹੜੀ ਮਿਹਨਤ ਆ, ਮਿਹਨਤ ਤੇ ਤੁਸੀਂ ਲਾਉਣੀ ਆ। ਕੁਆਲਿਟੀ ਤੇ ਰੱਬ ਨੇ ਪਾਤੀ, ਮਿਹਨਤ ਕਿਹਨੇ ਕਰਨੀ? ਤਾਂ ਜੇ ਹੁਣ ਤੁਸੀਂ ਹੈਗੇ, ਜੇ ਹੁਣ ਤੇਰਾ ਕੱਦ ਕਿੱਡਾ, ਉਹਦਾ ਕਿੱਡਾ, ਬੰਦੇ ਨੂੰ ਤੇ ਤੁਸੀਂ ਕਹਿੰਦੇ ਜੇ ਮਾਰ ਦਈਏ। ਭਲਵਾਨ ਜੀ, ਮਾਰੀਦਾ ਨਹੀਂ ਹੁੰਦਾ, ਉਹਨੂੰ ਫੜੀਦਾ ਹੁੰਦਾ। ਪਤਾ ਨਹੀਂ ਕਿਹੜੀ ਕਬੱਡੀ ਖੇਡਦੇ, ਉਹਦੇ ਉੱਤੇ ਚੜ੍ਹਨ ਲੱਗ ਪੈਂਦਾ, ਉਹਨੂੰ ਉੱਤੇ ਚੜ੍ਹ, ਉਹ ਮਾਮਾ ਉਹਦਾ ਇੱਕ ਮਾਰਤੀ, ਗਾੜੀ ਖਲੋ ਜਾ, ਮੋੜਾ ਇੱਥੇ ਰਹਿ, ਉਹ ਵੇਖ ਕਰਦਾ ਕੀ, ਮੋੜਾ ਡੱਕ। ਜੇ ਤੂੰ ਐਡਾ ਹੌਲਾ, ਤੂੰ ਮੋੜਾ ਨਹੀਂ ਡੱਕ ਸਕਦਾ, ਵੀ ਡੱਕੇ।